ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਆਹ ਲਓ ਜੀ, ਦੇਖ ਲਓ ਝੋਨਾ ਲੱਗਾ ਮਸ਼ੀਨ ਨਾਲ। ਇਹ ਮਸ਼ੀਨੀ ਝੋਨਾ ਤੁਸੀਂ ਕਹਿੰਦੇ ਹੋਣੇ ਲੱਗਾ ਆ, ਪਰ ਨਹੀਂ ਦੋਸਤੋ, ਇਹ ਮਸ਼ੀਨੀ ਝੋਨਾ ਨਹੀਂ ਹੈਗਾ। ਇਹ ਸਾਰਾ ਹੀ ਝੋਨਾ ਉਹ ਲੇਬਰ ਲਾ ਰਹੀ ਹੈ। ਉਹ ਦੇਖੋ, ਉਹ ਲੇਬਰ ਲਾ ਰਹੀ ਹੈ ਝੋਨਾ। ਲੈ ਲੱਗਦਾ ਇਹਦਾ ਜਿਹੜਾ ਲਾਈਨਾਂ 'ਚ ਲਾਇਆ ਹੁੰਦਾ ਝੋਨਾ। ਲਓ ਦੇਖੋ, ਕਰੋ ਚੈੱਕ ਝੋਨਾ ਲਾਇਆ। ਇਹ ਇੱਕ ਗੱਲ ਦੀ ਗਾਰੰਟੀ ਲੈਂਦੇ ਆ, ਕਹਿੰਦੇ ਸਾਡਾ ਝੋਨਾ ਲਾਇਆ ਇਹ ਘੱਟੋ ਘੱਟ ਵੀ ਕਹਿੰਦੇ ਚੌਂਤੀ, ਪੈਂਤੀ, ਛੱਤੀ ਕੁਆਂਟਲ ਝੋਨਾ ਨਿਕਲੂਗਾ। ਜੇ ਆਮ ਝੋਨਾ ਹਰੇਕ ਸੀਜ਼ਨ ਜਾਂ ਕਿਸੇ ਵੀ ਸੀਜ਼ਨ ਜੇ ਲਾ ਲਓ ਤੀਹ ਕੁਆਂਟਲ ਨਿਕਲਦਾ ਆ, ਤਾਂ ਇਹ ਕਹਿੰਦੇ ਸਾਡਾ ਝੋਨਾ ਤੇਤੀ ਜਾਂ ਚੌਂਤੀ ਕੁਆਂਟਲ ਨਿਕਲੂ। ਯਾਨੀ ਕਿ ਇਹ ਇਹਦਾ ਇਹ ਮਤਲਬ ਇਹ ਆ ਕਿ ਝੋਨਾ ਜਿਹੜਾ ਜੇ ਆਮ ਆਪਣਾ ਤੀਹ ਕੁਆਂਟਲ ਨਿਕਲੂਗਾ ਸੀਜ਼ਨ ਦਾ, ਇਹਨਾਂ ਦਾ ਤਿੰਨ ਚਾਰ ਕੁਆਂਟਲ ਝੋਨਾ ਵੱਧੇ ਨਿਕਲੂਗਾ ਖੇਤ ਦਾ। ਤਾਂ ਦੇਖ ਲਓ, ਸਾਰਾ ਐਨ ਲਾਈਨਾਂ 'ਚ ਲਾਇਆ ਝੋਨਾ, ਬਹੁਤ ਸੋਹਣਾ ਝੋਨਾ ਲਾਉਂਦੇ ਆ। ਜਿੱਦਾਂ ਮਸ਼ੀਨਾਂ ਨੇ ਲਾਇਆ ਹੁੰਦਾ, ਐਨ ਚਿਣ ਚਿਣ ਕੇ ਝੋਨਾ ਲਾਇਆ ਪਿਆ। ਲਓ ਦੇਖੋ, ਕਮਾਲ ਕੀਤੀ ਪਈ ਹੈ ਝੋਨਾ ਲਾਉਣ ਦੀ। ਲਓ ਜੀ, ਦੇਖ ਲਓ ਝੋਨਾ, ਇੱਕੇ ਸਾਰ ਸਾਰੇ ਬੰਦੇ ਇੱਕੋ ਹੀ ਸਾਰ ਝੋਨਾ ਲਾਉਂਦੇ ਆ। ਉਹ ਬਾਰਾਂ ਤੇਰਾਂ ਬੰਦੇ ਆ ਉਹ ਲੱਗੇ ਹੋਏ, ਤੇ ਝੋਨਾ ਵੀ ਇੱਕੋ ਹੀ ਸਾਰ ਲਾਉਂਦੇ ਸਾਰੇ। ਇਹ ਨਹੀਂ ਕਿਸੇ ਦਾ ਹੱਥ ਕਿੱਦਾਂ, ਕਿਸੇ ਦਾ ਹੱਥ ਕਿੱਦਾਂ, ਨਹੀਂ, ਐਨ ਇੱਕ ਸਾਰ ਝੋਨਾ ਲਾਉਂਦੇ। ਵਾਹ ਜੀ ਵਾਹ।